ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ ਸਤਾਈ ਗਿਆਰਾਂ ਦੋ ਹਜ਼ਾਰ ਪੱਚੀ। ਸਤਾਈ ਨੂੰ ਛੋਟੀ ਮੰਡੀ ਲੱਗਦੀ ਆ, ਗਿਆਰਾਂ ਨੂੰ ਵੱਡੀ ਲੱਗਦੀ ਆ। ਤੇ ਆ ਝੋਟੀ ਦਿਖਾਉਣੇ ਆ ਤੁਹਾਨੂੰ, ਕੱਦ ਦਾ ਦਰਮਿਆਨਾ ਹੀ ਆ। ਬਾਈ ਲੈ ਕੇ ਪਹੁੰਚਿਆ ਮੰਡੀ ਧਨੌਲਾ ਤੇ। ਪੂਛ ਟੁੱਟੀ ਹੋਈ ਆ, ਥਣ ਲੇਵੇ ਦੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਸਾਫ ਆ। ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਸੁਨਾਮ ਤੋਂ।
ਸੁਨਾਮ ਤੋਂ। ਕਿਹੜੇ ਸੂਈ ਸੂਈ ਆ ਮੱਝ ਆਪਣੀ ਇਹ?
ਇਹ ਦੂਜੇ ਸੂਏ।
ਕਿੰਨਾ ਕੁ ਦੁੱਧ ਪਾਊ ਇਹਦੀ?
ਪਾਈ ਜਾਓ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ। ਕੀ ਰੇਟ ਕਰਤਾ?
ਇੱਕ ਪੰਦਰਾਂ ਹੈ।
ਕਿੱਥੋਂ ਕੁ ਤੱਕ ਛੱਡਣੀ ਆ?
ਇੱਕ ਪੰਦਰਾਂ ਹੀ ਛੱਡ ਦਾਂਗੇ।
ਨੰਬਰ ਬੋਲ ਫਿਰ।
ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਬਿਆਸੀ ਪੱਚੀ।
ਧੰਨਵਾਦ, ਮਿਹਰਬਾਨੀ। ਆ ਬੂਰੀ ਵੀ ਇਹਨਾਂ ਦੀ ਆ।
ਉਹ ਬਾਈ, ਉਹ ਇਹਦਾ ਮੁੱਲ ਕੀ ਆ? ਮੁੱਲ ਕੀ ਆ ਇਹਦਾ?
ਇੱਕ ਦਸ ਮੁੱਲ ਇਹਦਾ ਬੂਰੀ ਦਾ। ਕਿਹੜੇ ਸੂਈ ਸੂਈ ਆ ਇਹ? ਆ ਬੂਰੀ ਕਿਹੜੇ ਸੂਈ ਸੂਈ ਹੋਈ ਆ?
ਇਹ ਦੂਜੀ ਸੂਈ ਹੈ ਜੀ।
ਦੂਜੇ ਸੂਏ ਸੂਈ ਹੋਈ ਆ। ਇੱਕ ਦਸ ਬਾਈ ਇਹਦਾ ਮੰਗਦਾ। ਮੰਡੀ ਧਨੌਲਾ ਤੇ ਪਹੁੰਚੀ ਹੋਈ ਆ ਸਤਾਈ ਤਰੀਕ ਨੂੰ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣਾ।
ਕੱਟਾ ਹੀ ਕੱਟਾ।
ਲੰਡੀ ਹੈਗੀ, ਬੂਰੀਆਂ ਦੀ ਮੰਗ ਵੀ ਬਹੁਤ ਆ। ਮੋੜ ਲਿਆ ਸੋਹਣਿਆ।
ਪਿਓਰ ਦੀ ਆ, ਪਿਓਰ ਦੀ, ਸੌ ਦੀ ਸੌ ਬੂਰੀ ਆ, ਚੈੱਕ ਕਰ ਸਕਦੇ ਹੋ।
ਕਿੰਨਾ? ਇੱਕ ਦਸ ਆਖੇ ਰੇਟ ਦਾ?
ਇੱਕ ਦਸ ਹੀ।
ਕਿਹੜੇ ਸੂਈ ਸੂਈ ਆ?
ਦੂਜੇ ਸੂਈ ਹੈ।
ਦੂਜੇ ਸੂਈ ਸੂਈ ਹੋਈ। ਕਿੰਨਾ ਕੁ ਦੁੱਧ ਦੇਊ?
ਦੁੱਧ ਦੇਈ ਜਾਊ ਤੇਰਾਂ ਕਿਲੋ ਜੀ।
ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂ ਬਾਈ ਕਹਿੰਦਾ।
ਤਿਆਰ ਆ ਤੇਰਾ ਹੀ।
ਇੱਕ ਦਸ ਰੇਟ ਰੱਖਿਆ ਬਾਈ ਨੇ। ਤੇ ਸਤਾਈ ਤਰੀਕ ਦੀ ਮੰਡੀ ਲੱਗੀ ਆ ਬਾਈ ਜੀ। ਸਤਾਈ ਤਰੀਕ ਨੂੰ ਇਕੱਠ ਨਹੀਂ ਵਾਲਾ ਹੁੰਦਾ ਤੇ ਗਿਆਰਾਂ ਨੂੰ ਵੱਡੀ ਮੰਡੀ ਹੁੰਦੀ ਆ ਧਨੌਲਾ। ਮਾਲ ਘੱਟ ਹੀ ਪਹੁੰਚਿਆ, ਜਿੰਨਾ ਹੈਗਾ ਤੁਹਾਨੂੰ ਦਿਖਾ ਦਿੰਨੇ ਆ।